ਆਸਟ੍ਰੇਲੀਆ ਵੀ ਐਕਸਪੋਰਟ ਹੁੰਦੇ ਨੇ ਇਸ ਪੁਸ਼ਕਰ ਦੇ ਫੁੱਲ ਔਰ ਦੇਸ਼ਾਂ ਦੇ ਵਿੱਚ ਵੀ ਜਾਂਦੇ ਨੇ। ਬਰਫ਼ ਦੇ ਵਿੱਚ ਜਮਾ ਕੇ ਉਹਨਾਂ ਨੂੰ ਐਕਸਪੋਰਟ ਕਰ ਦਿੰਦੇ ਨੇ। ਇਹਨਾਂ ਦੀ ਇੰਨੀ ਬਾਖੂਬੀ ਖਾਸੀਅਤ ਆ ਕਿ ਇਹਨਾਂ ਦੀ ਮਹਿਕ ਖਲੋਣ ਨਹੀਂ ਦਿੰਦੀ। ਤੇ ਇਹਦੇ ਵਿੱਚੋਂ ਹੋਰ ਵੀ ਕਈ ਚੀਜ਼ਾਂ ਬਣਦੀਆਂ। ਵੇਖੋ, ਆਹਾ ਹਾ ਹਾ, ਕਿਤੇ ਮਹਿਕਾਂ ਹੱਥਾਂ 'ਚੋਂ ਨਹੀਂ ਜਾਂਦੀਆਂ, ਜਿਸ ਤਰ੍ਹਾਂ ਗੁਲਾਬ ਜਲ ਦੀਆਂ ਆਉਂਦੀਆਂ ਨੇ। ਇਹਦੇ ਤੋਂ ਇਤਰ ਵੀ ਬਣਦਾ ਔਰ ਜੋ ਦੁਨੀਆ ਦੇ ਵਿੱਚ ਮਸ਼ਹੂਰ, ਇਹਦੇ ਨਾਲ ਦਾ ਕਿਤੇ ਇਤਰ ਨਹੀਂ ਬਣਦਾ ਇਹੋ ਜਿਹੀ ਮਹਿਕਦਾਰ। ਤੇ ਨਾਲੇ ਗੁਲਕੰਦ ਬਣਦੀ ਹੈ। ਤੇ ਜਿਹੜੀ ਸਭ ਤੋਂ ਖਾਸੀਅਤ ਹੈ ਇਸ ਤੋਂ ਦੀ ਵਿਸ਼ੇਸ਼ਤਾ ਕਿ ਇਹ ਸਾਰੇ ਬਿਨਾਂ ਦਵਾਈ ਖਾਦ ਤੋਂ ਜਿਹੜੇ ਨੇ ਉੱਗਦੇ ਨੇ। ਇਹਨਾਂ ਫੁੱਲਾਂ ਦੀ ਮਹਿਕ ਸੁਣ ਕੇ ਗੁਰਦਾਸ ਮਾਨ ਜੀ ਦੀ ਗੱਲ ਚੇਤੇ ਆ ਗਈ, ਕਾਲੇ ਰੰਗ ਦਾ ਗੁਲਾਬ ਕੋਈ ਨਾ, ਉਹ ਇਹਨਾਂ ਪੁਸ਼ਕਰ ਦੇ ਫੁੱਲਾਂ ਦੀ ਮਹਿਕ ਦਾ ਜਵਾਬ ਕੋਈ ਨਾ।
ਗੈਂਦੇ ਦੇ ਫੁੱਲਾਂ ਦੀ ਮਹਿਕ ਦਾ ਵੀ ਕੋਈ ਨਾ।
ਇਹ ਗੱਲ ਤੇ ਹੈਗੀ ਹੈ, ਮਹਿਕ ਤੇ ਇਹਨਾਂ ਦੀ ਵੀ ਬੜੀ ਬੜੀ ਦੂਰ ਤੱਕ ਜਾਂਦੀ।
ਬਹੁਤ ਵਧੀਆ ਮਹਿਕ ਆ। ਤੇ ਆਹ ਪੁਸ਼ਕਰ ਜਿਹੜਾ ਇਹ ਮੰਦਰਾਂ ਦੇ ਨਾਮ ਤੋਂ ਮਸ਼ਹੂਰ ਆ। ਇੱਥੇ ਇੱਕ ਇੱਕ ਮਾਲਾ 100, 200, 500-500 ਤੱਕ ਵੇਚਦੇ ਆ। ਨਿੱਕਾ ਜਿਹਾ ਬੂਟੇ ਤੇ ਹਿਸਾਬ ਲਾ ਲਓ ਕਿ ਇੱਕ ਜਾਂ ਦੋ ਮਾਲਾ ਬਣਦੀਆਂ ਹੋਣਗੀਆਂ ਤੇ ਇਹਨਾਂ ਦਾ ਕੀ ਰੇਟ ਹੈ ਇੱਕ ਬੂਟੇ ਦਾ। ਸਾਡੇ ਉੱਥੇ ਤੇ ਵਿਚਾਰੇ
ਝੋਨਾ ਕਣਕ ਲਾ ਲਾ ਕੇ ਤੇ ਸਾਡੀ ਜਾਨ ਨਿਕਲੀ ਪਈ ਦਵਾਈਆਂ ਖਾਦਾਂ ਰੇਹਾਂ ਪਾ ਪਾ ਕੇ। ਔਰ ਇੱਥੇ ਨਾ ਕੋਈ ਦਵਾਈ ਨਾ ਖਾਦ ਕੁਛ ਨਹੀਂ ਪਾਉਂਦੇ ਤੇ ਮਿਹਨਤ ਕਰਦੇ ਬਸ ਗਡਾਈ ਗਡੂਈ ਦੀ। ਤੇ ਇੰਨਾ ਕਰੋੜਾਂ ਰੁਪਈਆਂ ਦੇ ਪਹਿਲਾਂ ਤੇ ਜ਼ਮੀਨ ਦੀ ਥੱਲੇ ਕੀਮਤ ਆ ਤੇ ਉੱਤੇ ਆ ਫੁੱਲਾਂ ਦੀ ਖੇਤੀ ਕਿੰਨੇ ਲਾਹੇਵੰਦ ਫਾਇਦੇਮੰਦ ਆ ਇਹਨਾਂ ਵਾਸਤੇ।
ਚਿੱਟੇ, ਬਸੰਤੀ ਤੇ ਸੰਤਰੀ ਰੰਗ ਦੇ ਵੀ ਫੁੱਲ ਹੈਗੇ ਜਿਨ੍ਹਾਂ ਦੀ ਪਿਛਲੇ ਬੰਨੇ ਖੇਤ ਆ।
ਹਾਂ, ਇਸ ਪੂਰੀ ਲੌਂਗ ਵੀਡੀਓ ਵੇਖਣ ਵਾਸਤੇ ਤੁਸੀਂ ਸਾਡੇ YouTube channel Punjabi Travel Brain ਉੱਤੇ ਜਾ ਕੇ ਦੇਖ ਸਕਦੇ ਹੋ। ਇੱਥੋਂ ਦੀ ਪਾਈ ਹੋਈ ਹੈ ਫੁੱਲਾਂ ਦੀ ਅਸੀਂ। ਅਗਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਨਾ।
ਫੇਸਬੁੱਕ ਪੇਜ ਵੀ ਸੇਮ ਨਾਮ ਤੋਂ, ਉਹਨਾਂ ਨੂੰ ਵੀ ਫੋਲੋ ਕਰਿਓ।
ਇੰਸਟਾਗ੍ਰਾਮ ID ਵੀ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।